ਲਓ ਜੀ, ਰਾਜਸਥਾਨ ਦੇ ਵਿੱਚ ਖੜ੍ਹੇ ਸੀਗੇ ਤੇ ਮੀਂਹ ਪੈ ਰਿਹਾ ਸੀਗਾ ਤੇ ਆ ਰਹੇ ਸੀਗੇ ਯਾਤਰਾ ਤੋਂ, Shri hazur Sahib Nanded ਤੋਂ ਵਾਪਸ ਆ ਰਹੇ ਸੀਗੇ ਤੇ ਟਰਾਲੀ ਦੇ ਥੱਲੇ ਬਣਾਉਣ ਲੱਗੇ ਸੀਗੇ ਚਾਹ। ਤੇ ਇੱਧਰ ਐਂ ਬਣਾਉਣੀ ਪੈਂਦੀ ਜਦੋਂ ਮੀਂਹ ਪੈਂਦਾ। ਹੋ ਗਏ ਘੱਟੋ ਘੱਟ ਅੱਜ 10 ਦਿਨ ਹੋ ਗਏ ਅੱਜ ਮੀਂਹ ਪਈ ਜਾਂਦੇ ਨੂੰ।
ਥੋੜੀ ਰਹਿਣੀ ਆ।
ਤੇ
4 ਵਜੇ ਹੁੰਦਾ ਵਾ ਬਾਬਾ, ਚਾਹ 4 ਵਜੇ ਬਣਦੀ ਆ।
ਇੱਧਰ ਖੜ੍ਹੇ ਆ ਰਾਜਸਥਾਨ ਦੇ ਵਿੱਚ ਪੰਪ ਦੇ ਕੋਲੇ ਤੇ ਮੀਂਹ ਘੱਟੋ ਘੱਟ ਵੀ 8-9 ਦਿਨ ਹੀ ਹੋ ਚੱਲੇ ਲਗਾਤਾਰ ਮੀਂਹ ਪਈ ਜਾਂਦੇ ਨੂੰ। ਤੇ ਖੜ੍ਹੇ ਸੀਗੇ ਰਾਜਸਥਾਨ ਦੇ ਵਿੱਚ ਤੇ ਬਣਾ ਰਹੇ ਆ ਚਾਹ। ਪੰਜਾਬ ਮੋਗੇ ਤੋਂ ਯਾਤਰਾ Shri hazur Sahib Nanded ਦੀ ਵਾਪਸ ਆ ਰਹੇ ਸੀਗੇ। ਅੱਜ ਹੈਗਾ ਜੀ ਸਾਡਾ 14ਵਾਂ ਦਿਨ ਦਾ।
ਪੱਤੀ ਘੱਟ ਪਾਈ ਮਾੜੀ ਜੀ ਬਸ।
ਪੱਤੀ ਘੱਟ ਪਾ ਦੀ।
ਜਿਹੜਾ ਤੈਨੂੰ ਦਿੱਤਾ ਸੀ ਉਦਣ। ਕਿਹਨੂੰ ਫੜਾਇਆ ਸੀ? ਕਿਹਦੇ ਬੈਗ 'ਚ? ਕੋਟੇ ਦੇ। ਕਿਹਨੂੰ ਫੜਾਇਆ?
ਟਾਈਮ ਹੋ ਚੁੱਕਾ ਜੀ ਸੁਬਾਹ 7:30 ਵਜੇ ਦਾ। ਬਾਕੀ ਸੰਗਤ ਇਹਦੇ ਟਰਾਲੀ 'ਚ ਬੈਠੀ ਆ ਮੀਂਹ ਪੈਂਦਾ ਕਰਕੇ।
ਗੱਡੀ ਵਾਲੇ ਨੂੰ ਕੀ ਕਹਿੰਦੇ, ਤੈਨੂੰ ਪਤਾ ਲੱਗਾ? ਗੱਡੀ ਵਾਲੇ ਮਟੂਆ ਕੀ ਕਹਿੰਦੇ ਗੱਡੀ ਵਾਲੇ? ਅੱਛਾ, ਇਹ ਕਹਿੰਦੇ।
ਮੂਹਰੇ ਗਾਂਹ ਜਾ ਕੇ ਮੀਂਹ ਬਹੁਤ ਜ਼ਿਆਦੇ ਆ, ਇੱਥੇ ਤਾਂ ਥੋੜ੍ਹਾ ਘੱਟ ਸੀਗਾ। ਤੇ ਉਹ ਸਾਹਮਣੇ ਪਹਾੜ ਦੇਖ ਰਹੇ ਆ ਤੁਸੀਂ।